ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਇਹ ਹੈਗਾ ਮਾਰਨਿੰਗ ਦਾ ਟਾਈਮ। ਸਹਿਜ ਦੇ ਪਾਪਾ ਚਲੇ ਗਏ ਸੀਗੇ ਤੇ ਮੈਂ ਲੱਗ ਗਈ ਸੀਗੀ ਇੱਥੇ। ਮੈਂ ਕਿਹਾ ਚਲੋ ਅੱਜ ਖੰਡਾਰਾ ਪਾ ਕੇ ਬਹਿ ਗਏ ਸੀਗੇ ਆਪਾਂ Store ਦਾ। ਮੈਂ ਕਿਹਾ ਆਪਾਂ Store ਦੀ ਕਰਦੇ ਹਾਂ ਸਫਾਈ, ਕਿਉਂਕਿ Store ਦੀ ਸਫਾਈ ਕਰਨ ਵਾਲੀ ਹੋਈ ਪਈ ਸੀ। Store ਦੀ ਕੀ, ਸਾਰੇ ਘਰ ਦੀ ਕਰਨ ਵਾਲੀ ਹੋਈ ਪਈ ਹੈ। ਇੱਥੇ ਸਹਿਜ ਲੱਗੀ ਸੀਗੀ ਜੋਤ ਰੂਮ ਆਪਣਾ ਕਲੀਨ ਕਰਨੇ। ਕਹਿੰਦੀ ਮੰਮਾ ਜੋਤ ਦਾ ਸਾਰਾ ਮੈਂ ਕਰ ਦਿੰਦੀ ਹਾਂ ਪਿਕਸ ਵਗੈਰਾ, ਤੁਸੀਂ ਇੰਨੇ ਹੋਰ ਕੰਮ ਕਰ ਲਓ, ਹੈ ਨਾ। ਅਤੇ ਮੈਂ ਲੱਗ ਗਈ ਸੀਗੀ ਜਾ ਕੇ ਕਿਚਨ ਦੇ ਵਿੱਚ। ਮੈਂ ਮੈਂ ਕਿਹਾ ਚਲੋ ਵੀ ਕਿਚਨ ਦਾ ਪਹਿਲਾਂ ਨਿਬੇੜ ਦਿੰਦੀ ਹਾਂ, ਹੈ ਨਾ, ਵੀ ਆਪਣਾ ਭਾਂਡੇ ਵਗੈਰਾ, ਹੈ ਨਾ, ਕਿਚਨ ਸਾਫ਼ ਸੂਫ ਕਰਕੇ ਸਾਰੀ ਰੱਖ ਦਿੰਦੀ ਹਾਂ, ਕਿਉਂਕਿ ਤੁਹਾਨੂੰ ਵੀ ਪਤਾ ਫਿਰ ਕਿਚਨ ਇੱਕ ਅੱਧਾ ਕੰਮ ਵਿੱਚ ਜੇ ਸਾਰੇ ਇਕੱਠੇ ਜੇ ਕਰੇ ਹੋਣਗੇ ਗੰਦੇ ਗੰਦੇ, ਫਿਰ ਬਹੁਤ ਸਮਝ ਨਹੀਂ ਲੱਗਦੀ ਬੰਦਾ ਕਿੱਥੋਂ ਕੀ ਕਰੇ, ਹੈ ਨਾ। ਫਿਰ ਮੈਂ ਕਿਹਾ ਚਲੋ ਵੀ ਮੈਂ ਪਹਿਲਾਂ ਕਿਚਨ ਨੂੰ ਸਮੇਟ ਦਿੰਦੀ ਹਾਂ। ਮੈਂ ਆਪਣੇ ਭਾਂਡੇ ਵਗੈਰਾ ਮਾਂਜਤੇ ਸੀਗੇ, ਕਿਚਨ ਵਗੈਰਾ ਮੈਂ ਕਿਹਾ ਚਲੋ ਸਾਫ਼ ਕਰ ਦਿੰਦੀ ਹਾਂ, ਉਸ ਤੋਂ ਬਾਅਦ ਜਾ ਕੇ ਫਿਰ ਮੈਂ Store ਦੇ ਵਿੱਚ ਲੱਗ ਜੂੰਗੀ, ਹੈ ਨਾ। ਇੱਥੇ ਟਾਈਮ ਹੋ ਗਿਆ ਸੀਗਾ, ਮੈਨੂੰ ਲੱਗਦਾ ਸਾਢੇ ਕੁ ਨੌ ਦਾ ਟਾਈਮ ਸੀਗਾ। ਅਸੀਂ ਰੋਟੀ ਵਗੈਰਾ ਵੀ ਅਸੀਂ ਖਾ ਲਈ ਸੀਗੀ। ਪਹਿਲਾਂ ਮੈਨੂੰ ਇਹ ਸੀਗਾ ਵੀ ਰੋਟੀ ਵਗੈਰਾ ਦਾ ਕੰਮ ਨਿਬੇੜ ਕੇ, ਹੈ ਨਾ, ਸਹਿਜ ਦੇ ਪਾਪਾ ਨੂੰ ਭੇਜ ਕੇ ਫਿਰ ਉਸ ਤੋਂ ਬਾਅਦ ਲੱਗੂੰਗੀ, ਕਿਉਂਕਿ ਬਹੁਤ ਦਿਨਾਂ ਦੀ ਘੋਲ ਆ ਰਹੀ ਸੀਗੀ, ਕਦ ਕਰਾਂ ਸ਼ੁਰੂ, ਕਦ ਕਰਾਂ। ਬਾਕੀ ਅੱਜ ਮੌਸਮ ਵੀ ਥੋੜ੍ਹਾ ਜਿਹਾ ਠੀਕ ਸੀਗਾ, ਦਿਨ ਸੀਗਾ ਸ਼ਨੀਵਾਰ ਦਾ, ਹੈ ਨਾ। ਅਤੇ ਇੱਥੇ ਆਪਾਂ ਕਿਚਨ ਦੇਖੋ ਕਰ ਲਈ ਸੀਗੀ ਸਾਰੀ ਕਲੀਨ, ਅਤੇ ਹੁਣ ਮੈਂ ਚਲੇ ਗਈ ਸੀਗੀ Store ਦੇ ਵਿੱਚ। Store ਦੇ ਵਿੱਚ ਆਪਾਂ ਆਪਣਾ ਲੱਗ ਗਏ ਸੀਗੇ ਸਾਫ਼ ਸਫਾਈਆਂ ਕਰਨ, ਕਿਉਂਕਿ Store ਦਾ ਨਾ ਬੱਚਿਆਂ ਨੇ ਖੇਡ ਖੇਡ ਕੇ ਸਾਰਾ ਸਮਾਨ ਉਥਲ ਪੁਥਲ ਕਰਿਆ ਪਿਆ ਸੀਗਾ, ਕਿਉਂਕਿ ਇਹ ਲੁਕਣ ਮਚਾਈ ਖੇਡਦੇ ਨੇ ਨਾ, ਉਹਦੇ ਕਰਕੇ ਨਾ ਸਾਰਾ ਮਤਲਬ ਮੇਰੀਆਂ ਚੀਜ਼ਾਂ ਇੱਧਰ ਉੱਧਰ ਚੱਕ ਚੱਕ ਕੇ ਮਾਰੀਆਂ ਪਈਆਂ ਸੀਗੀਆਂ ਇਹਨਾਂ ਨੇ। ਵੈਸੇ ਮੇਰਾ Store ਉੱਦਾਂ ਗੰਦਾ ਇੰਨਾ ਹੈ ਨਹੀਂ ਸੀਗਾ, ਜਾਲੇ ਵਗੈਰਾ ਤਾਂ ਇੰਨੇ ਹੈ ਨਹੀਂ ਸੀਗੇ, ਕਿਉਂਕਿ ਮੈਂ ਮਾਰਦੀ ਰਹਿੰਦੀ ਹਾਂ ਥੋੜ੍ਹੇ ਕੁ ਟਾਈਮ ਬਾਅਦ, ਮੈਨੂੰ ਆਦਤ ਆ, ਮੈਂ ਆਪਣਾ ਇਹ ਚੱਕ ਕੇ, ਹੈ ਨਾ, ਜਾਲੇ ਸਾਫ਼ ਕਰਨੇ ਵਾਲਾ ਮੈਂ ਕੰਧਾਂ ਕੁੰਧਾਂ 'ਤੇ ਮਾਰਦੀ ਰਹਿੰਦੀ ਹਾਂ, ਇੰਨੇ ਜਾਲੇ ਵਗੈਰਾ ਨਹੀਂ ਲੱਗਦੇ ਹੈਗੇ। ਅਤੇ ਇੱਥੇ ਇਹ ਤਾਂ ਸਾਫ਼ ਸੀਗਾ, ਇਹ ਮੈਂ ਥੋੜ੍ਹੇ ਕੁ ਦਿਨ ਹੋਏ ਸੀਗੇ ਬੱਚਿਆਂ ਨੇ ਇੱਥੇ ਵੀ ਗਾਹ ਜਿਹਾ ਪਾਤਾ ਸੀਗਾ ਅਲਮਾਰਾ ਅਲਮੀਰਾ ਵਗੈਰਾ 'ਤੇ, ਜਿਹੜਾ ਸਮਾਨ ਐਕਸਟਰਾ ਪਿਆ ਉੱਪਰ, ਹੈ ਨਾ, ਜਿਵੇਂ ਵਾਟਰ ਕੂਲਰ, ਟਰੰਕ 'ਚ ਮੈਂ ਆਪਣੇ ਕੱਪੜੇ ਰੱਖ ਦਿੰਦੀ ਹੁੰਦੀ ਹਾਂ, ਹੈ ਨਾ, ਜਿਹੜੇ ਸਰਦੀਆਂ ਵਾਲੇ ਹੁੰਦੇ ਨੇ, ਹੈ ਨਾ, ਉਹ ਇਹਨਾਂ 'ਚ ਇਹਦੇ 'ਚ ਰੱਖ ਦਿੰਦੀ ਹਾਂ। ਬਾਕੀ ਜਿਹੜੇ ਅਲਮਾਰੀ 'ਚ ਹੈ ਸਾਰੇ ਮੇਰੇ 'ਚ ਨਵੇਂ ਕੱਪੜੇ ਪਏ ਆ, ਬੱਚਿਆਂ ਦੇ ਵੀ ਸਰਦੀਆਂ ਵਾਲੇ, ਇੱਦਾਂ ਰੱਖ ਦਿੰਦੀ ਹੁੰਦੀ ਹਾਂ ਅਲੱਗ ਅਲੱਗ ਉਹਦੇ 'ਚ। ਅਤੇ ਇੱਥੇ ਆਪਾਂ ਲੱਗ ਗਏ ਸੀਗੇ ਗਿੱਲੇ ਕੱਪੜੇ ਦੇ ਨਾਲ, ਮੈਂ ਕਿਹਾ ਚਲੋ ਸਾਫ਼ ਕਰ ਦਿੰਦੀ ਹਾਂ, ਪੇਟੀ ਲੱਗ ਗਈ ਸੀਗੀ ਸਾਫ਼ ਕਰਨ। ਅਤੇ ਬਾਕੀ ਜਿਹੜੇ ਮੇਰੇ ਚੈਨਲ 'ਤੇ ਨਿਊ ਆਉਂਦੇ ਆ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ, ਹੈ ਨਾ। ਬਸ ਜੀ, ਇੱਥੇ ਮੈਂ ਪੇਟੀ ਸਾਫ਼ ਕਰ ਦੂੰਗੀ ਅਤੇ ਚਾਦਰ ਤਾਂ ਮੈਂ ਥੋੜ੍ਹੇ ਕੁ ਦਿਨ ਹੋਏ ਸੀਗੇ ਵਾਸ਼ ਕੀਤੀ ਸੀਗੀ ਮੈਂ, ਫਿਰ ਦੁਬਾਰੇ ਮੈਂ ਕਿਹਾ ਹੁਣ ਕਿਉਂਕਿ ਸਾਡੇ ਨਾ ਮੇਲਾ ਆਉਣਾ, ਫਿਰ ਮੇਲੇ ਨੂੰ ਵਾਸ਼ ਕਰ ਦੂੰਗੀ। ਪਰਦੇ ਵਗੈਰਾ ਵੀ ਮੈਂ ਵਾਸ਼ ਨਹੀਂ ਸੀ ਕੀਤੇ, ਮੈਂ ਕਿਹਾ ਮੇਲੇ ਨੂੰ ਕਰੂੰਗੀ, ਕਿਉਂਕਿ ਹੁਣ ਸਾਡੇ ਮੇਲਾ ਆਉਣਾ ਨਾ ਮਾੜੀ ਦਾ, ਨੌਵੀਂ ਦੇ ਮੇਲਾ ਲੱਗਦਾ ਹੁੰਦਾ ਤਿੰਨ ਦਿਨ, ਉਦੋਂ ਸਾਡੇ ਘਰ ਦੀਆਂ ਸਫਾਈਆਂ ਹੁੰਦੀਆਂ ਹੁੰਦੀਆਂ, ਮਤਲਬ ਕਿ ਹਰ ਕੋਈ ਪਿੰਡ 'ਚ ਸਫਾਈਆਂ ਕਰਦਾ ਘਰਾਂ ਦੀਆਂ, ਹੈ ਨਾ। ਅਤੇ ਫਿਰ ਮੈਂ ਕਿਹਾ ਵੀ ਹੁਣ ਥੋੜ੍ਹਾ ਕੁ ਟਾਈਮ ਤਾਂ ਰਹਿ ਗਿਆ, ਵੀ ਮੈਂ ਫਿਰ ਉਦੋਂ ਹੀ ਕਰ ਲੂੰਗੀ, ਹੈ ਨਾ। ਅਤੇ ਬੈੱਡ ਸ਼ੀਟ ਮੈਂ ਨਾ ਸੋਰੀ, ਜਿਹੜੀ ਜਿਹਦੇ ਪਰ ਪੇਟੀ ਪਰ ਮੈਂ ਆਪਣੀ ਬੈੱਡ ਸ਼ੀਟ ਵਿਛਾਈ ਹੋਈ ਆ ਨਾ, ਇਹ ਵੈਸੇ ਵੀ ਸਾਫ਼ ਪਈ ਸੀਗੀ, ਕਿਉਂਕਿ ਥੋੜ੍ਹੇ ਕੁ ਦਿਨ ਹੋਏ ਸੀਗੇ ਵਾਸ਼ ਕੀਤੀ ਨੂੰ।
ਮਤਲਬ ਕਿ ਜ਼ਿਆਦਾ ਗੰਦੀ ਨਹੀਂ ਸੀਗੀ। ਫਿਰ ਮੈਂ ਕਿਹਾ ਚਲੋ ਵੀ ਇੱਥੇ ਇਹ ਮੇਰਾ ਜੂਸਰ ਆ ਨਾ, ਇਹਦੇ 'ਚ ਜੂਸਰ ਦਾ ਸਮਾਨ ਪਿਆ ਸੀਗਾ, ਫਿਰ ਮੈਂ ਇਹਦੇ ਵਿੱਚ ਪਾ ਕੇ ਰੱਖਿਆ ਹੋਇਆ ਵੀ ਹੈ ਨਾ ਇੱਧਰ ਉੱਧਰ ਟੁੱਟਣ ਟੱਟਣ ਨਾਲੋਂ। ਇਹ ਮੇਰੀ ਪਹਿਲਾਂ ਵਾਲੀ ਆਟੇ ਵਾਲੀ ਢੋਲੀ, ਵੈਸੇ ਮੈਂ ਚੀਜ਼ਾਂ ਸਾਂਭ ਕੇ ਰੱਖ ਲੈਂਦੀ, ਜਿਵੇਂ ਆਟੇ ਵਾਲੀ ਢੋਲੀ, ਮੈਂ ਕਿਹਾ ਜਦੋਂ ਬੰਦਾ ਕੋਈ ਪ੍ਰੋਗਰਾਮ ਕਰਦਾ ਨਾ ਫਿਰ ਕੰਮ ਆ ਜਾਂਦੀਆਂ ਨੇ ਹੈ ਨਾ ਇਹ ਵਾਲੀਆਂ ਚੀਜ਼ਾਂ। ਇਹ ਮੈਂ ਆਪਣੇ Store ਦੇ ਵਿੱਚ ਰੱਖੀ ਆ ਕੱਪੜੇ ਸਿਉਣ ਵਾਲੀ ਮਸ਼ੀਨ, ਇਹ ਵੀ ਹੁਣ ਮੈਂ ਕਿਹਾ ਚਲੋ ਇਹਨੂੰ ਵੀ ਮੈਂ ਸਾਫ਼ ਕਰ ਦਿੰਦੀ ਹਾਂ, ਕਿਉਂਕਿ ਤੁਹਾਨੂੰ ਪਤਾ ਹੀ ਆ ਫਿਰ ਗਰਦ ਜਿਹੀ ਪੈ ਜਾਂਦੀ ਆ ਹੈ ਨਾ ਹਰ ਇੱਕ ਚੀਜ਼ 'ਤੇ। ਬਟ ਸਾਡੇ ਇੰਨੀ ਇੱਥੇ ਗਰਦ ਨਹੀਂ ਆਉਂਦੀ, ਕਿਉਂਕਿ ਜਿਹੜਾ ਮੇਰਾ ਬੈਡਰੂਮ ਆ ਉਹਦੇ ਨਾਲ Store ਆ ਨਾ, ਇਹ ਸਾਡਾ ਇਹ ਬੜਾ ਕਮਰਾ ਹੁੰਦਾ ਸੀਗਾ, ਮਤਲਬ ਕਿ ਅਸੀਂ ਫਿਰ ਇਹਦੇ 'ਚ ਕੱਪਬੋਰਡ ਵਗੈਰਾ, ਆਪਣੀ ਅਲਮੀਰਾ ਵਗੈਰਾ ਬਣਾ ਕੇ ਨਾ ਇਹਨਾਂ ਨੂੰ ਅੱਧਾ ਅੱਧਾ ਕਰ ਲਿਆ ਹੈ ਨਾ, ਇਹਨੂੰ ਲਹਿਦਾ ਕੱਢਤਾ Store. ਇਹ ਨਾ ਵੱਡਾ ਕਮਰਾ ਸੀਗਾ, ਸਾਰਿਆਂ ਤੋਂ ਵੱਡਾ ਕਮਰਾ ਸੀਗਾ, ਤਾਂ ਕਰਕੇ ਫਿਰ ਇਹ ਵੀ ਜਿਵੇਂ ਮੰਨ ਲਓ ਵੀ ਕਿਸੇ ਆਉਣ ਵਾਲੇ ਟਾਈਮ 'ਚ ਨਾ ਵੀ ਮਤਲਬ ਕਿ ਇਹਦਾ ਵੀ ਅਸੀਂ ਰੂਮ ਹੀ ਬਣਾ ਲੈਣਾ, Store ਅਸੀਂ ਕਿਤੇ ਹੋਰ ਬਾਹਰ ਇੱਕ ਸਾਈਡ 'ਤੇ ਜਿੱਥੇ ਅਮਰੂਦ ਆ ਨਾ ਉੱਥੇ ਦੇਖਾਂਗੇ ਵੀ ਉੱਥੇ ਕੱਢ ਦਾਂਗੇ ਹੈ ਨਾ। ਬਾਕੀ ਦੇਖਦੇ ਹਾਂ ਬਾਬਾ ਜੀ ਕੀ ਕੀ ਕਰਾਉਂਦੇ ਨੇ, ਸੋਚਦਾ ਤਾਂ ਬੰਦਾ ਬਹੁਤ ਖੁਸ਼ ਹੁੰਦਾ ਹੈ ਨਾ, ਬਾਕੀ ਵਾਹਿਗੁਰੂ ਦਾ ਹੁੰਦਾ ਵੀ ਉਹਨਾਂ ਨੇ ਕੀ ਕੀ ਕਰਵਾਉਣਾ ਹੈ। ਹਜੇ ਸਾਡਾ ਵਧੀਆ ਸਰ ਰਿਹਾ ਹੈ ਨਾ, ਜ਼ਿਆਦਾ ਸਾਨੂੰ ਹਜੇ ਇੰਨੀ ਲੋੜ ਨਹੀਂ ਹੈਗੀ, ਕਿਉਂਕਿ Store ਵੀ ਮੇਰਾ ਤੰਗ ਜਿਹਾ ਨਹੀਂ ਹੈਗਾ, ਬਹੁਤ ਸਮਾਨ ਇਹਦੇ ਵਿੱਚ ਆ ਜਾਂਦਾ, ਸਾਰਾ ਸਮਾਨ ਆ ਜਾਂਦਾ ਹੈ ਨਾ, ਅਤੇ ਕਾਫੀ ਸਮਾਨ ਇਹਦੇ ਵਿੱਚ ਪਿਆ ਏ, ਤਾਂ ਕਰਕੇ ਫਿਰ ਇੰਨੀ ਹਜੇ ਲੋੜ ਨਹੀਂ ਹੈਗੀ, ਸਰਦਾ ਏ। ਅਤੇ ਬਾਕੀ ਸਾਡਾ ਬੈਡਰੂਮ ਵੀ ਬੜਾ ਖੁੱਲ੍ਹਾ ਡੁੱਲ੍ਹਾ ਬਹੁਤ, ਉਹਦੇ ਵਿੱਚ ਵੀ ਐਨ ਤਿੰਨ ਦੇ ਲਈ ਇੱਕ ਸਿੰਗਲ ਬੈੱਡ ਲੱਗਿਆ ਹੋਇਆ, ਫਿਰ ਬੈੱਡ ਲੱਗਿਆ, ਫਿਰ ਹੋਰ ਵੀ ਦੋ ਮੰਜੇ ਆਰਾਮ ਨਾਲ ਡਹਿ ਜਾਂਦੇ ਨੇ ਹੈ ਨਾ, ਮਤਲਬ ਕਿ ਐਡਾ ਖੁੱਲ੍ਹਾ ਡੁੱਲ੍ਹਾ ਮੇਰਾ ਬੈਡਰੂਮ ਆ ਜਿਹੜਾ ਹੈ ਨਾ। ਅਤੇ ਬਾਕੀ ਇੱਕ ਮੂਹਰੇ ਹੈਗਾ, ਤੁਹਾਨੂੰ ਪਤਾ ਹੀ ਆ। ਤਾਂ ਕਰਕੇ ਫਿਰ ਮੈਨੂੰ ਇੰਨੀ ਹਜੇ ਉਹ ਨਹੀਂ ਹੈਗੀ, ਮੈਂ ਕਿਹਾ ਵੀ ਜਿੰਨਾ ਹਜੇ ਆਪਣਾ ਸਰਦਾ ਉਹਦੇ 'ਚ ਸਾਰੋ ਹੈ ਨਾ, ਕਿਉਂਕਿ ਤੁਹਾਨੂੰ ਵੀ ਪਤਾ ਬੱਚੇ ਫਿਰ ਆਪਣੀ ਮਰਜ਼ੀ ਕਰਦੇ, ਜਦੋਂ ਆਪਣਾ ਬਣਾਉਂਦੇ ਨੇ ਘਰ ਫਿਰ ਆਪਣੀਆਂ ਮਰਜ਼ੀਆਂ ਨਾਲ, ਫਿਰ ਐਵੇਂ ਕਿ ਪਾਗਲਾਂ ਵਾਂਗੂ ਪੈਸੇ ਵੇਸਟ ਕਰੀ ਜਾਓ। ਪਹਿਲਾਂ ਆਪਣੀਆਂ ਪਸੰਦਾਂ ਦੇ ਪਾ ਲਓ, ਫਿਰ ਬੱਚਿਆਂ ਦੀ ਪਸੰਦ ਦੇ ਢਾਹ ਢਵਈਆ ਕਰਕੇ ਪਾ ਲਓ, ਵੀ ਇਸ ਤੋਂ ਚੰਗਾ ਜਾਂ ਬੱਚੇ ਬੜੇ ਹੋ ਜਾਣਗੇ ਉਦੋਂ ਹੀ ਆਪਣਾ ਬੱਚਿਆਂ ਨੂੰ ਇਹ ਉਹ ਕਰ ਦੇਵੇ, ਨਾ ਕਿ ਮਤਲਬ ਕਿ ਚੋਇਸ ਰੱਖੇ ਵੀ ਹਾਂ ਵੀ ਆਪਾਂ ਨੂੰ ਦੁਬਾਰੇ ਦੁਬਾਰੇ ਜ਼ਿਆਦਾ ਜ਼ਿਆਦਾ ਛੇਤੀ ਢਾਉਣਾ ਨਾ ਪਵੇ ਘਰ ਹੈ ਨਾ, ਕਿਹੜਾ ਇਹ ਕਿਹੜਾ ਬਹੁਤ ਆਸਾਨੀ ਨਾਲ ਬਣਦੇ ਆ। ਇੱਥੇ ਜੀ ਆਪਾਂ ਮਸ਼ੀਨ ਕਰਤੀ ਸੀਗੀ ਆਪਣੀ ਸਾਫ਼, ਅਤੇ ਇੱਥੇ ਹੁਣ ਮੈਂ ਆ ਗਈ ਸੀਗੀ, ਲਗਾਉਣ ਲੱਗ ਗਈ ਸੀਗੀ ਪੋਚਾ। ਅਤੇ ਪੋਚਾ ਇੱਥੇ ਮੈਂ ਦੋ ਵਾਰ ਲਗਾਇਆ ਸੀ। ਇਹ ਮੈਂ ਲਗਾਇਆ ਸੀਗਾ ਵੀ ਜਿਵੇਂ ਆਪਾਂ ਸਮਾਨ ਸੈਟਿੰਗ ਕਰਨੀ ਆ, ਜਿੱਥੇ ਜਿੱਥੇ ਸਮਾਨ ਰੱਖਣਾ ਨਾ ਵੀ, ਤਾਂ ਕਰਕੇ ਇੱਕ ਵਾਰ ਮੈਂ ਸਾਫ਼ ਜਿਹਾ ਕਰਤੀਆਂ ਸੀਗੀਆਂ ਉਹ ਜਗ੍ਹਾ। ਅਤੇ ਇਸ ਤੋਂ ਬਾਅਦ ਵੀ ਫਿਰ ਮੈਂ ਸਾਰੇ ਜਦ ਲਗਾਉਂਗੀ ਨਾ, ਮਤਲਬ ਕਿ ਸਾਰਾ ਘਰ ਸਾਫ਼ ਕਰਕੇ ਉਸ ਤੋਂ ਬਾਅਦ ਫਿਰ ਦੁਬਾਰੇ ਇੱਕ ਵਾਰ ਇੱਥੇ ਪੋਚਾ ਲਗਾਉਂਗੀ, ਕਿਉਂਕਿ ਤੁਹਾਨੂੰ ਪਤਾ ਜਦੋਂ ਆਪਾਂ ਡਸਟਿੰਗ ਕੀਤੀ ਹੁੰਦੀ ਹੈ ਨਾ, ਝਾੜ ਝੜਈਆ ਕੀਤਾ ਹੁੰਦਾ, ਉਹ ਵਿੱਚੋਂ ਨਾ ਰੂੰ ਜਿਹੀ ਦੇ ਵਾਂਗੂ ਫੰਬੇ ਜਿਹੇ ਨਿਕਲੀ ਜਾਂਦੇ ਹੁੰਦੇ ਨੇ ਕਾਫੀ ਜ਼ਿਆਦਾ। ਪਰ ਫਿਰ ਮੈਂ ਕਿਹਾ ਵੀ ਇੱਕ ਵਾਰ ਤਾਂ ਜ਼ਰੂਰੀ ਆ ਹੈ ਨਾ, ਮੈਂ ਝਾੜੂ ਵਗੈਰਾ ਇੱਥੇ ਲਾਇਆ ਹੋਇਆ ਸੀਗਾ, ਤੁਹਾਨੂੰ ਪਤਾ ਮਸ਼ੀਨ ਸਾਫ਼ ਕਰੀ ਸੀਗੀ, ਤਾਂ ਕਰਕੇ ਫਿਰ ਮੈਂ ਕਿਹਾ ਇੱਕ ਵਾਰ ਮੈਂ ਆਪਣਾ ਜਿੱਥੇ ਜਿੱਥੇ ਚੀਜ਼ਾਂ ਰੱਖਣੀਆਂ ਨਾ ਮੈਂ ਉਹਨੂੰ ਸਾਫ਼ ਕਰ ਦਿੰਦੀ ਹਾਂ, ਉਸ ਤੋਂ ਬਾਅਦ ਮੈਂ ਫੇਰ ਉਹ ਕਰ ਦੂੰਗੀ ਹੈ ਨਾ। ਅਤੇ ਪੇਟੀ ਦੇ ਥੱਲੇ ਵੀ ਮੈਂ ਝਾੜੂ ਵਗੈਰਾ ਤਾਂ ਮੈਂ ਡੇਲੀ ਓ ਲਾਉਂਦੀ ਹਾਂ, ਕਿਉਂਕਿ ਪੇਟੀ ਥੱਲੇ ਨਾ ਮੈਂ ਜ਼ਿਆਦਾ ਗੰਦ ਜਿਹਾ ਨਹੀਂ ਵਾੜਦੀ ਹੈਗੀ, ਮਤਲਬ ਕਿ ਚੀਜ਼ਾਂ ਨਹੀਂ ਰੱਖਦੀ ਹੈਗੀ। ਮੈਨੂੰ ਇਹ ਹੁੰਦਾ ਵੀ ਹਰੇਕ ਚੀਜ਼ ਦੇ ਥੱਲੇ ਨਾ ਵੀ ਬਸ ਸਾਫ਼ ਸਾਫ਼ ਜਿਹਾ ਹੋਵੇ ਹੈ ਨਾ। ਅਤੇ ਉਸ ਤੋਂ ਬਾਅਦ ਜੀ ਆਪਾਂ ਇੱਥੇ ਲਾ ਲਿਆ ਸੀਗਾ ਝਾੜੂ, ਪੋਚਾ ਕਰ ਲਿਆ ਸੀਗਾ। ਦੇਖੋ ਜੀ ਇਹ ਖੜ੍ਹਾ ਮੇਰਾ ਮੰਜਾ ਇੱਕ, ਇਹਨੂੰ ਮੈਂ ਬੈੱਡ ਸ਼ੀਟ ਲਾਈ ਹੋਈ ਆ।
ਮੇਰੇ ਕੋਲ ਉਹ ਨਾ ਕੱਪੜਾ ਮੈਨੂੰ ਪਸੰਦ ਨਹੀਂ ਆਉਂਦਾ, ਉਹ ਕੱਪੜਾ ਜਿਹੜਾ ਮੰਜਿਆਂ ਦਾ ਲਾਉਂਦੇ, ਉਹ ਬਹੁਤ ਜਲਦੀ ਪਾਟ ਜਾਂਦਾ। ਇਹਨੂੰ ਮੈਂ ਅੰਦਰੇ ਖੜਾਇਆ ਹੋਇਆ ਸੀ, ਡਾਉਂਦੇ ਡੂੰਦੇ ਨਹੀਂ ਹੈਗੇ। ਜਿਹੜਾ ਮੇਰਾ ਬਾਹਰ ਖੜਾ ਸੀ ਨਾ, ਉਹ ਸਾਰਾ ਪਾਟ ਗਿਆ। ਇਹ ਮੇਰੀ ਅਲਮੀਰਾ, ਉਹ ਸਹਿਜ ਦੇ ਪਾਪਾ ਦਾ ਬੈਗ ਪਿਆ, ਕਿਉਂਕਿ ਇਹ ਬੈਗ ਇਹਦੇ ਵਿੱਚ ਆਪਣੇ ਇਹਦੇ ਸਹਿਜ ਦੇ ਪਾਪਾ ਨੇ ਆਪਣੀ ਪੈਕਿੰਗ ਕਰਕੇ ਰੱਖੀ ਹੁੰਦੀ ਹੈ। ਜਦ ਇਹਨਾਂ ਨੂੰ ਟੂਰ ਵਗੈਰਾ ਆ ਜਾਂਦਾ, ਫਿਰ ਇਹਨਾਂ ਨੇ ਬੈਗ ਇਹ ਲੈ ਕੇ ਜਾਣਾ ਹੁੰਦਾ ਹੈ, ਹੈ ਨਾ, ਅਤੇ ਇਹ ਬਾਹਰੇ ਰੱਖਦੇ ਹੁੰਦੇ ਨੇ। ਇਹ ਲਾਏ ਹੋਏ ਨੇ ਮੇਰੇ ਇੱਥੇ ਪਰਦੇ, ਇਹ ਮੈਂ ਪਰਦੇ ਲਾਏ ਹੋਏ ਨੇ, ਮਤਲਬ ਕਿ ਤੁਹਾਨੂੰ ਦਿਖਾਉਂਦੀ ਆ ਵੀ ਇਹ ਕਾਹਦੇ ਵਾਸਤੇ ਲਾਏ ਹੋਏ ਨੇ। ਅਤੇ ਇੱਦਾਂ ਆਪਾਂ ਸੈਟਿੰਗ ਕਰਤੀ ਸੀਗੀ ਸਾਰੀ। ਅਤੇ ਇਹ ਹੈਗਾ ਮੇਰਾ ਟੱਬ, ਟੱਪ ਮੇਰਾ ਮਤਲਬ ਕਿ ਜਿਹੜਾ ਇਹ ਨਾ ਮੈਂ ਕਣਕ ਧੋਣ ਲਈ ਸਪੈਸ਼ਲ ਰੱਖਿਆ ਹੋਇਆ, ਹੈ ਨਾ। ਅਤੇ ਇੱਥੋਂ ਦੇਖੋ, ਆਹ ਇੱਦਾਂ ਸੈਟਿੰਗ ਕਰਤੀ ਸੀਗੀ। ਇਹਦੇ ਪਰ ਨਾ ਸਹਿਜ ਨੇ ਕ ਲਿਫਾਫਾ ਤਾਰਤਾ ਮੇਰਾ, ਮੈਂ ਪੱਖੇ ਪਰ ਨਾ ਲਿਫਾਫਾ ਚੜ੍ਹਾ ਕੇ ਰੱਖਿਆ ਹੋਇਆ ਸੀ, ਕਿਉਂਕਿ ਅਸੀਂ ਇਹਨੂੰ ਚਲਾਉਂਦੇ ਚਲਾਉਂਦੇ ਇੰਨਾ ਹੈ ਨਹੀਂ ਗੇ। ਇਹਦੇ ਵਿੱਚ ਮੈਂ ਕਣਕ ਧੋਨੀ ਹੁੰਦੀ ਹਾਂ ਜਾਂ ਫਿਰ ਕੱਪੜੇ ਵਗੈਰਾ ਧੋ ਲੈਂਦੀ ਹਾਂ, ਬਟ ਮੈਂ ਹੋਰ ਕਿਸੇ ਚੀਜ਼ ਲਈ ਨਹੀਂ ਵਰਤਦੀ। ਇੱਧਰ ਸਹਿਜ ਨੇ ਸਾਰਾ ਜੋਤ ਰੂਮ ਆਪਣਾ ਸਾਫ਼ ਕਰਤਾ ਸੀਗਾ। ਇਹ ਸਹਿਜ ਦੇ ਪਾਪਾ ਦੀ ਸੈਟੀ ਪਈ ਆ ਕੋਈ ਗੱਡੀ ਦੀ, ਪਹਿਲਾਂ ਪੁਰਾਣੀ ਟਰੈਵਰ ਦੀ, ਅਤੇ ਘਰੇ ਰੱਖੀ ਹੋਈ ਆ, ਪੁਰਾਣੀ ਸੀਗੀ ਟਰੈਵਰ ਦੀ। ਅਤੇ ਇੱਕ ਆਪਾਂ ਸਿਲੰਡਰ ਇੱਧਰ ਰੱਖਿਆ, ਦੋ ਆਪਣੇ ਕਿਚਨ 'ਚ ਪਏ ਨੇ। ਅਤੇ ਇੱਥੇ ਹੁਣ ਮੈਂ ਲਾ ਦੂੰਗੀ ਢੋਲ, ਬਾਹਰ ਪਿਆ ਸੀਗਾ ਅਤੇ ਉਹ ਹੁਣ ਆਪਾਂ ਅੰਦਰ ਲਿਆਉਣਾ, ਕਿਉਂਕਿ ਉਹ ਮੈਂ ਲਿਆ ਨਹੀਂ ਸੀ ਰਹੀ। ਮੈਂ ਕਿਹਾ ਇੱਕ ਵਾਰ ਮੈਂ ਝਾੜੇ ਦੇਵਾਂ, ਫੇਰ ਅੰਦਰ ਲਵਾਵਾਂਗੇ, ਹੈ ਨਾ। ਦੇਖੋ ਜੀ, ਇੱਦਾਂ ਮੈਂ ਇਹਨੂੰ ਨਾ ਮੈਂ ਇੱਦਾਂ ਕਵਰ ਕਰ ਦਿੰਦੀ ਹੁੰਦੀ ਹਾਂ ਪਰਦੇ ਲਾ ਕੇ, ਹਾਂ, ਐਵੇਂ ਕਵਰ ਕਰਕੇ ਫਿਰ ਆਪਣੀ Store ਦੀ ਲੁੱਕ ਆ ਜਾਂਦੀ ਆ। ਆਪਣਾ Store ਹੋ ਗਿਆ ਸੀਗਾ ਬਿਲਕੁਲ ਕਲੀਨ। ਅਤੇ ਇਸ ਤੋਂ ਬਾਅਦ ਜੀ ਹੁਣ ਮੈਂ ਲਾਉਂਗੀ ਬੈਡਰੂਮ ਦੇ ਵਿੱਚ ਪੋਚਾ। ਝਾੜੂ ਲਗਾ ਲਿਆ ਸੀਗਾ ਅਤੇ ਝਾੜੂ ਮੈਂ ਸਾਰੇ ਕੱਢ ਲਿਆ ਸੀਗਾ, ਤਾਂ ਹੀ ਤੁਹਾਨੂੰ ਮੈਂ ਹੁਣ ਇਹਦੀ ਸੈਰ ਕਰਾਈ ਸੀ ਆਪਣੇ ਆਪਣਾ ਕੀ ਕਹਿੰਦੇ Store ਦੀ, ਹੈ ਨਾ। ਇੱਥੇ ਅਵੀਜੋਤ ਨਹਾ ਕੇ ਆ ਗਿਆ ਸੀਗਾ, ਸਹਿਜ ਵੀ ਨਹਾਏ ਹੋਏ ਸੀਗੇ। ਨਹਾ ਤਾਂ ਇਹ ਸਵੇਰੇ ਲਈ ਸੀਗੇ, ਇਹਨਾਂ ਨੂੰ ਇਹ ਸੀਗਾ ਮੰਮਾ ਸਾਡਾ ਸਿਰ ਵਾਹ ਦੇ ਅਵੀਜੋਤ ਨੂੰ। ਮੈਂ ਕਿਹਾ ਨਹੀਂ ਵੀ ਮੈਨੂੰ ਹੁਣ ਕੰਮੇ ਕਰਨ ਦੇ, ਜੇ ਮੈਂ ਵਿੱਚ ਵਿਚਾਲੇ ਬੈਠ ਗਈ ਫਿਰ ਉੱਦਾਂ ਹੀ ਬਸ ਹੋ ਜਾਣਾ ਵੀ ਮੇਰੇ ਹੱਥ 'ਚ ਫੋਨ ਆ ਜਾਊਗਾ, ਫਿਰ ਵੈਸੇ ਵੀ ਕੰਮ ਕਰਨ ਨੂੰ ਦਿਲ ਨਹੀਂ ਕਰਦਾ ਹੈਗਾ, ਹੈ ਨਾ। ਇੱਥੇ ਦੇਖੋ ਜੀ, ਆਪਣੇ ਝਾੜੂ ਪੋਚੇ ਸਾਰੇ ਹੋ ਗਏ ਸੀਗੇ ਅਤੇ ਇੱਧਰ ਆਪਣੀ ਸਹਿਜ ਬਣਾ ਰਹੀ ਸੀਗੀ ਕਿਚਨ 'ਚ ਮੈਗੀ। ਇੱਥੇ ਮੈਂ ਕੰਟੇਨਰ ਇਹਦੇ ਫਰਿੱਜ ਦੇ ਉੱਪਰੇ ਰੱਖੇ ਹੋਏ ਨੇ ਜਿਹੜੇ ਨਿਊ ਲੈ ਕੇ ਆਈ ਸੀਗੀ, ਅਤੇ ਸਹਿਜ ਬਣਾ ਰਹੀ ਸੀਗੀ ਮੈਗੀ, ਇਹਨਾਂ ਨੂੰ ਲੱਗੀ ਸੀਗੀ ਭੁੱਖ। ਅਤੇ ਅਵੀਜੋਤ, ਇਹ ਸੋਫੇ ਦਾ ਕੱਪੜਾ ਮੈਂ ਤਾਰ ਲਿਆ ਸੀਗਾ, ਮੈਂ ਕਿਹਾ ਚਲੋ ਵਾਸ਼ ਕਰਦੀ ਹਾਂ। ਸਾਰੀ ਆ ਬੈੱਡ ਸ਼ੀਟ ਵੀ ਮੈਂ ਚੇਂਜ ਕਰਤੀ ਸੀਗੀ ਅਤੇ ਆ ਪਿਕਸ ਵਗੈਰਾ ਅਤੇ ਸਾਰੀ ਅੱਜ ਕੱਪੜਾ ਮਾਰਤਾ ਸੀਗਾ ਮੈਂ, ਕਿਉਂਕਿ ਗੰਦ ਇੰਨਾ ਪਿਆ ਪਿਆ ਸੀ ਨਾ ਬਹੁਤ ਜ਼ਿਆਦਾ, ਕਿਉਂਕਿ ਤੁਹਾਨੂੰ ਪਤਾ ਹੀ ਆ ਹੁਣ ਹਨੇਰੀਆਂ ਝੱਖੜ ਕਿੰਨੇ ਆਏ ਆ ਨਾ, ਉਹਨਾਂ ਕਰਕੇ ਨਾ ਇੱਕ ਫਿਰ ਅਸੀਂ ਚਲੇ ਵੀ ਗਏ ਸੀਗੇ, ਉਹਦੇ ਕਰਕੇ ਵੀ ਤੁਹਾਨੂੰ ਪਤਾ ਹੀ ਆ ਫਿਰ, ਹੈ ਨਾ। ਇੱਕ ਦਿਨ ਚਲੇ ਜਾਓ ਘਰ ਬੰਦ ਕਰਕੇ, ਸਾਰਾ ਘਰ ਹੋਰੇ ਤਰ੍ਹਾਂ ਹੋ ਜਾਂਦਾ। ਅਤੇ ਇੱਥੇ ਮੈਂ ਸਾਰਾ ਇਹ ਵੀ ਸਾਰਾ ਚੰਗੀ ਤਰ੍ਹਾਂ ਕਲੀਨ ਕੀਤਾ ਸੀਗਾ। ਇਹ ਤਾਂ ਮੈਨੂੰ ਰੋਜ਼ ਕਰਨਾ ਹੀ ਪੈਂਦਾ ਹੈ, ਕਿਉਂਕਿ ਪਤਾ ਨਹੀਂ ਕਿੱਥੋਂ ਇੰਨੀ ਡਸਟ ਆਉਂਦੀ ਹੈ ਸਾਡੇ ਘਰ, ਹੈ ਨਾ। ਅਤੇ ਬਸ ਜੀ, ਇੱਥੇ ਆਪਾਂ ਸ਼ਾਮ ਦਾ ਟਾਈਮ ਹੋ ਗਿਆ ਸੀਗਾ। ਇੱਥੇ ਮੈਂ ਕੱਪੜੇ ਵੀ ਆਪਣੇ ਧੋ ਲਏ ਸੀਗੇ ਪਾਉਣੇ ਵਾਲੇ, ਬੈੱਡ ਸ਼ੀਟ ਸੀਗੀਆਂ ਦੋ ਮੇਰੀਆਂ, ਇੱਕ ਪਹਿਲਾਂ ਚੱਕੀ ਸੀਗੀ, ਇੱਕ ਕੱਲ੍ਹ ਅੱਜ ਚੱਕੀ ਸੀਗੀ। ਮੈਂ ਕਿਹਾ ਚਲੋ ਇਹ ਧੋ ਦਿੰਦੀ ਹਾਂ, ਨਾਲੇ ਆਪਣਾ ਕੱਪੜਾ ਸੀਗਾ ਸੋਫੇ ਦਾ, ਉਹ ਵੀ ਮੈਂ ਕਿਹਾ ਧੋ ਦਿੰਦੀ ਹਾਂ, ਹੈ ਨਾ। ਅਤੇ ਅੱਜ ਤਾਂ ਆਪਾਂ ਨੇ ਵੱਟ ਕੱਢਤੇ ਆਪਣੇ ਘਰ ਦੇ ਸਫਾਈਆਂ ਦੇ, ਕਿਉਂਕਿ ਕਿੰਨੇ ਦਿਨ ਹੋ ਗਏ ਸੀ ਚੰਗੀ ਤਰ੍ਹਾਂ ਮਤਲਬ ਕਿ ਹੁੰਦੀ ਸੀਗੀ ਨਾਲ ਦੀ ਨਾਲ ਫੇਰ ਹਨੇਰੀ ਆ ਜਾਂਦੀ ਸੀਗੀ, ਅਤੇ ਅੱਜ ਮੌਸਮ ਵੀ ਵਧੀਆ ਸੀਗਾ।
ਸਾਢੇ ਅੱਠ ਪੌਣੇ ਨੌ ਦਾ ਟਾਈਮ ਹੋ ਗਿਆ, ਖਾਣਾ ਪੀਣਾ ਆਪਣਾ ਹੋ ਗਿਆ, ਹੁਣ ਆਪਾਂ ਹੋ ਗਏ ਫ੍ਰੀ। ਤੇ ਜਿਹੜੇ ਆਪਣੇ ਕੱਪੜੇ ਵਾਸ਼ ਕੀਤੇ ਸੀਗੇ, ਉਹ ਵੀ ਆਪਾਂ ਨੇ ਅੰਦਰ ਲਿਆ ਕੇ ਰੱਖਤੇ। ਬੈੱਡ ਸ਼ੀਟ ਆਪਣੀਆਂ ਸੁੱਕ ਗਈਆਂ ਸੀ, ਹੋਰ ਰੱਖਤੀਆਂ। ਇਹ ਆਪਣਾ ਹਲੇ ਥੋੜਾ ਥੋੜਾ ਗਿੱਲਾ ਹੈ ਹਨਾ ਸੋਫਿਆਂ ਦਾ ਕਵਰ, ਤੇ ਇੱਧਰ ਆਪਣਾ ਸਟੈਂਡ ਅੰਦਰ ਰੱਖਤਾ, ਇੱਧਰ ਇਹ ਵੀ ਸੁੱਕ ਜਾਣਗੇ। ਬਸ ਹੁਣ ਅੱਜ ਥਕਾਵਟ ਜੀ ਹੋ ਗਈ, ਕਿਉਂਕਿ ਬਹੁਤ ਦਿਨਾਂ ਦਾ ਗੰਦ ਹੋਇਆ ਹੋਇਆ ਸੀਗਾ। ਤੇ ਉੱਧਰ ਬੈਠੀ ਆ ਸਹਿਜ, ਉੱਧਰ ਪਿਆ ਵੀ ਜੋਤ, ਟੀਵੀ ਦੇਖੀ ਜਾਂਦੇ ਨੇ। ਤੇ ਸਹਿਜ ਦੇ ਪਾਪਾ ਗਏ ਹੋਏ ਨੇ ਕੰਮ ਤੇ ਆਪਣੇ, ਦਿੱਲੀ ਗਏ ਹੋਏ ਨੇ, ਸਵੇਰ ਤੱਕ ਤੜਕੇ ਤੱਕ ਆਉਣਗੇ। ਤੇ ਕਾਫੀ ਦਿਨਾਂ ਦਾ ਕਿੰਨਾ ਹੀ ਗੰਦ ਪਿਆ ਹੋਇਆ ਸੀਗਾ, ਕਿਉਂਕਿ ਫਿਰ ਵਿੱਚ ਤੁਹਾਨੂੰ ਪਤਾ ਸਾਡਾ ਟ੍ਰਿਪ ਬਣ ਗਿਆ ਸੀਗਾ ਜਾਣ ਦਾ ਹਨਾ, ਅਸੀਂ ਬਠਿੰਡੇ ਚਲੇ ਗਏ ਸੀਗੇ। ਤੇ ਫਿਰ ਤਾਂ ਕਰਕੇ ਉਦੋਂ ਹੀ ਹਨੇਰੀਆਂ ਵੀ ਬਹੁਤ ਚੱਲਦੀਆਂ ਸੀਗੀਆਂ, ਤੁਹਾਨੂੰ ਪਤਾ ਹੀ ਹੈ ਹਨੇਰੀਆਂ ਨੇ ਤਾਂ ਬੁਰਾ ਹਾਲ ਕੀਤਾ ਪਿਆ ਸੀਗਾ, ਬਹੁਤ ਜ਼ਿਆਦਾ ਗੰਦ ਪਾਇਆ ਹੋਇਆ ਸੀਗਾ। ਘਰ ਨਾ ਕਿਚ ਕਿਚ ਜੀ ਹੋਈ ਪਈ ਸੀਗੀ। Store ਨਾ ਬੱਚੇ ਖੇਲਣ ਕਰਕੇ ਉਥਲ ਪੁਥਲ Store ਦਾ ਸਾਰਾ ਸਮਾਨ ਕੀਤਾ ਪਿਆ ਸੀ ਨਾ, ਉੱਥੇ ਲੁਕਣ ਮੀਚੀ ਜੀ ਖੇਡਦੇ ਨੇ, ਸਾਰੀ ਮਤਲਬ ਕਿ Store ਦੀ ਸੈਟਿੰਗ ਖਰਾਬ ਕਰੀ ਪਈ ਸੀਗੀ। ਕਿੰਨੇ ਦਿਨਾਂ ਦੀ ਘੋਲ ਆਈ ਜਾਂਦੀ ਸੀ ਬਸ ਮੈਨੂੰ। ਅੱਜ ਫਿਰ ਮੈਂ ਪਹਿਲਾਂ Store ਦਾ ਹੀ ਕੰਮ ਕੀਤਾ, ਤੇ ਬਾਕੀ ਰੂਮ ਦੀਆਂ ਵੀ ਜਿਵੇਂ ਪਿਕਸ ਵਗੈਰਾ ਹਨਾ ਸਾਰੀਆਂ ਇਹ ਸਾਫ਼ ਕੀਤੀਆਂ ਨੇ, ਵੀ ਹਲੇ ਜਾਣੀ ਚੰਗੀ ਤਰ੍ਹਾਂ ਨਹੀਂ ਕੀਤੀ ਹੈਗੀ, ਆਪਣੀ ਉਹ ਡਸਟਿੰਗ ਐਨ ਚੰਗੀ ਤਰ੍ਹਾਂ ਕਰਤੀ ਵੀ ਗੰਦਗੀ ਨਹੀਂ ਹੈਗੀ। ਵੈਸੇ ਆ ਬੈੱਡ ਬੁੱਡ ਖਿੱਚ ਕੇ ਹੁਣ ਮੈਂ ਦੇਖਦੀ ਹਾਂ ਕੱਲ੍ਹ ਨੂੰ ਕਰੂੰਗੀ ਜਾਂ ਫਿਰ ਕਿਸੇ ਦਿਨ ਹੋਰ ਕਰਦੀ ਹਾਂ। ਤੇ ਬਾਕੀ ਸਾਰਿਆਂ ਨੂੰ ਮਿਲ ਕੇ ਬਹੁਤ ਵਧੀਆ ਲੱਗਿਆ ਹਨਾ। ਤੇ ਸਾਨੂੰ ਤਾਂ ਸਹਿਜ ਦੇ ਪਾਪਾ ਨੇ ਇੱਕ ਲੇਖੇ ਦਾ ਸਰਪ੍ਰਾਈਜ਼ ਦਿੱਤਾ, ਕਿਉਂਕਿ ਉਹਦਾ ਬਹੁਤ ਟਾਈਮ ਦੇ ਅਸੀਂ ਕਹਿ ਰਹੇ ਸੀਗੇ ਆਪਾਂ ਜਾ ਕੇ ਆਉਣਾ, ਜਾ ਕੇ ਆਉਣਾ, ਮੂਸੇ ਪਿੰਡ ਜਾਣਾ ਸੀਗਾ, ਉੱਥੇ ਰਹਿ ਗਿਆ, ਉੱਥੇ ਅਸੀਂ ਹੁਣ ਫੇਰ ਜਾ ਕੇ ਆਵਾਂਗੇ। ਤੇ ਸਹਿਜ ਦੇ ਵੀਰੇ ਨੇ ਕਾਲ ਕੀਤੀ ਸਹਿਜ ਦੇ ਪਾਪਾ ਨੂੰ ਵੀ ਵੀ ਭਾਜੀ ਵੀ ਵੀਰੇ ਆਪਣਾ ਇੱਕਣ ਕਰਕੇ ਵੀ ਅਸੀਂ ਜਾਣਾ, ਵੀ ਇੱਧਰੋਂ ਗੱਡੀ ਭੇਜ ਦਿਓ ਹਨਾ ਸਿੰਗਲ ਸਾਈਡ ਦੀ, ਵੀ ਉਹਨਾਂ ਨੇ ਗੱਲ ਕੀਤੀ ਹੋਣੀ ਕੋਈ ਫੋਨ ਤੇ ਹਨਾ। ਤੇ ਫਿਰ ਸਹਿਜ ਦੇ ਪਾਪਾ ਕਹਿੰਦੇ ਵੀ ਕਿਉਂ ਗੱਡੀ ਕਿਉਂ ਭੇਜਾਂਗੇ, ਵੀ ਮੈਂ ਆਪ ਛੱਡ ਕੇ ਆਉਂਗਾ, ਅਸੀਂ ਛੱਡ ਆਉਂਗੇ। ਚੱਲ ਸਹਿਜ ਦੇ ਪਾਪਾ ਨੇ ਫਿਰ ਮੈਨੂੰ ਕਾਲ ਕਰਤੀ, ਕਹਿੰਦੇ ਵੀ ਮੈਂ ਮਤਲਬ ਕਿ ਆਪਾਂ ਜਾਣਾ ਏ, ਵੀ ਤੂੰ ਉਹਨੇ ਕੰਮ ਕੁੰਮ ਨਿਬੇੜ ਲਈ, ਵੀ ਆਪਾਂ ਚਾਰ ਕੁ ਵਜੇ ਨੂੰ ਜਾਣਾ ਏ ਹਨਾ, ਕਿਉਂਕਿ ਉਹ ਗਏ ਹੋਏ ਸੀਗੇ। ਫਿਰ ਚਲੋ ਜੀ ਸਾਡਾ ਸਬੱਬ ਬਣ ਗਿਆ ਹਨਾ, ਕਿਉਂਕਿ ਦੀਦੀ ਤਾਂ ਕਹਿ ਰਹੇ ਸੀਗੇ, ਕਹਿੰਦੇ ਬਾਰਾਂ ਤਰੀਕ ਨੂੰ ਆ ਜਿਓ ਵੀ ਹਨਾ, ਜਾਂ ਵੀ ਉਹ ਤੁਹਾਨੂੰ ਉਹਨਾਂ ਦੇ ਵਲੌਗ 'ਚ ਪਤਾ ਲੱਗੂ ਬਾਰਾਂ ਤੇਰਾਂ ਤਰੀਕ ਦਾ। ਤੇ ਉਹਨਾਂ ਨੇ ਕਿਹਾ ਸੀਗਾ, ਮੈਂ ਕਿਹਾ ਵੀ ਫਿਰ ਮੈਨੂੰ ਇਹ ਸੀਗਾ ਵੀ ਚਲੋ ਸਹਿਜ ਦੇ ਪਾਪਾ ਦਾ ਹੁਣ ਸਹਿਜ ਦੇ ਪਾਪਾ ਦਾ ਕੰਮ ਚੱਲ ਰਿਹਾ, ਸੀਜ਼ਨ ਦਾ ਕੰਮ, ਸੀਜ਼ਨ ਦਾ ਟਾਈਮ ਆ ਨਾ, ਫਿਰ ਮੈਂ ਜ਼ਿਆਦਾ ਨਹੀਂ ਕਹਿੰਦੀ ਹੁੰਦੀ ਵੀ ਲੈ ਕੇ ਜਾਓ, ਫਿਰ ਇਹ ਆਪੇ ਇਹਨਾਂ ਨੇ ਲੈ ਕੇ ਚਲੋ ਫਿਰ ਜਾਣੀ ਜਾਵਾਂਗੇ ਮੂਸੇ ਪਿੰਡ ਵੀ ਜਲਦੀ ਹੋ ਜਾਵਾਂਗੇ। ਤੇ ਬਾਕੀ ਜੀ ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ, ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਜੇ ਤੁਹਾਨੂੰ ਅੱਜ ਦਾ ਵਲੌਗ ਮੇਰਾ ਜੇ ਵਧੀਆ ਲੱਗਿਆ ਤਾਂ ਦੱਸਣਾ ਜ਼ਰੂਰ। ਤੇ ਬਾਕੀ ਹੁਣ ਆਪਣੀ ਕਲੀਨਿੰਗ ਆਪਾਂ ਸ਼ੁਰੂ ਕਰਤੀ, ਦੇਖਦੇ ਹਾਂ ਜੇ ਕੱਲ੍ਹ ਨੂੰ ਮੇਰਾ ਮੂਡ ਬਣ ਗਿਆ ਫਿਰ ਆਹ ਰੂਮ ਦੀ ਵੀ ਕਰ ਦੇਣੀ ਆ, ਫਿਰ ਕਿਚਨ ਤੇ ਕਿਚਨ ਦੀ ਮੈਂ ਤਾਂ ਨਹੀਂ ਕਰਦੀ ਹੈਗੀ, ਕਿਉਂਕਿ ਕਿਚਨ ਦੇ ਵਿੱਚ ਨਾ ਅਸੀਂ ਥੋੜ੍ਹੀ ਜਿਹੀ ਸੈਟਿੰਗ ਕਰਵਾਉਣੀ ਹੈ ਕਿਚਨ ਦੀ, ਤਾਂ ਕਰਕੇ ਫਿਰ ਮੈਂ ਤਾਂ ਨਹੀਂ ਕਰਦੀ, ਕਿਉਂਕਿ ਜੇ ਮੈਂ ਹੁਣ ਸਫਾਈਆਂ ਕਰਦੀ ਹਾਂ ਫਿਰ ਅਸੀਂ ਜੇ ਉਹ ਮਤਲਬ ਕਿ ਜਿਹੜੀ ਸੈਟਿੰਗ ਜੀ ਕਰਾਉਣੀ ਆ, ਜੇ ਉਹ ਫਿਰ ਬਾਅਦ ਚ ਕਰੀ ਨਾ ਸਾਰੀ ਧੂੜ ਮਿੱਟੀ ਹੋ ਜਾਣੀ ਮੇਰੇ, ਫਿਰ ਕਿਚਨ ਦਾ ਸਾਰਾ ਕੰਮ ਖਰਾਬ ਹੋ ਜਾਣਾ, ਤਾਂ ਕਰਕੇ ਨਹੀਂ ਕਰ ਰਹੀ ਹੈਗੀ। ਬਾਕੀ ਪੇਕੇ ਜਾਣ ਦੀ ਵੀ ਸਲਾਹ ਬਣਦੀ ਆ, ਕਿਉਂਕਿ ਹੁਣ ਮੌਸਮ ਥੋੜ੍ਹਾ ਜਿਹਾ ਠੀਕ ਹੋਇਆ ਹੋਇਆ ਹਨਾ, ਤੇ ਦੇਖਦੇ ਹਾਂ ਜੇ ਚਲੇ ਗਏ। ਬਾਕੀ ਅੱਜ ਦਾ ਵਲੌਗ ਦਾ ਜੀ ਆਪਾਂ ਇੱਥੇ ਹੀ ਕਰਦੇ ਹਾਂ ਐਂਡ। ਮਿਲਾਂਗੇ ਕੱਲ ਨੂੰ ਤੁਹਾਨੂੰ ਨਿਊ ਵਲੌਗ ਨਾਲ, ਨਵੀਂ ਸ਼ੁਰੂਆਤ ਨਾਲ। ਓਕੇ ਜੀ, bye bye, good night, take care, sweet dream, bye bye.